ਕੀਲਾ ਨਗਰ ਦੀ ਆਪਣਾ ਜੀ ਨਗਰ ਆਪਣਾ ਵੀ ਜੀ ਮੁੰਡਾ ਪਿੰਡ ਨੀਅਰ ਚੋਲਾ ਸਾਹਿਬ ਤੇ ਡਿਸਟ੍ਰਿਕਟ ਕਰਨਤਾਰਨ ਜੀ ਨਾਮ ਕੀ ਆਪ ਜੀ ਦਾ ਮੇਰਾ ਸ਼ੁਭ ਨਾਮ ਜਸਵੰਤ ਸਿੰਘ ਜੀ ਜਸਵੰਤ ਸਿੰਘ ਤੇ ਆਪ ਜੀ ਨੇ ਕੋ ਡੇਡ ਕੁ ਮਹੀਨਾ ਪਹਿਨਾ ਬਾਡੀ ਸਾਬ ਦੇ ਜੂਸ ਵਰਤੇ ਆ ਤੇ ਘਰ ਵਿੱਚ ਕੀ ਪ੍ਰੋਬਲਮ ਸੀ ਜੀ ਮੈਂ ਆਪਣੀ ਵਾਈਫ ਵਾਸਤੇ ਜੂਸ ਲੈ ਕੇ ਗਿਆ ਸੀ ਜਿਹੜਾ 5 ਜੂਸ ਦਾ ਪੈਕ ਆ ਨਾ ਇਹਦੇ ਬਾਰੇ ਮੈਨੂੰ ਮੇਰੇ ਵੀਰ ਜੀ ਨੇ ਦੱਸਿਆ ਹਸਾਂਝ ਵਾਲੇ ਹਰੀਤ ਜੀ ਹੁਣੀ ਉਹਨਾਂ ਨੇ ਦੱਸਿਆ ਕਿ ਤਰਾ 5 ਜੂਸ ਜਿਹੜੇ ਤੁਸੀਂ ਲਿਓ ਤੇ ਵੀ ਬਹੁਤ ਵਧੀਆ ਉਹਨਾਂ ਦਾ ਰਿਜ਼ਲਟ ਆ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਕਵਰ ਕਰਦਾ ਵਾ ਐ ਤੇ ਵੈਸੇ ਫੂਡ ਸਪਲੀਮੈਂਟ ਆ ਲੇਕਿਨ ਇਹਦੇ ਨਾਲ ਕੋਈ ਬਿਮਾਰੀ ਇਹੋ ਜੀ ਨਹੀਂ ਆ ਵੀ ਜਿਹੜੀ ਨਹੀਂ ਠੀਕ ਹੋ ਰਹੀ ਸੋ ਘਰਦਿਆਂ ਨੂੰ ਪ੍ਰੋਬਲਮ ਸੀ ਜਿਵੇਂ ਵੀ ਕਬਜ਼ ਰਹਿੰਦੀ ਸੀ ਗੈਸ ਜਾ ਬੰਦਾ ਇਹ ਤੇ ਨਾਰਮਲ ਬਿਮਾਰੀਆਂ ਹੁੰਦੀਆਂ ਵਾ ਮੇਨ ਬਿਮਾਰੀ ਉਹਨਾਂ ਨੂੰ ਸਰਵਾਈਕਲ ਤੇ ਜਿਵੇਂ ਆਪਾਂ ਬੱਚੇ ਦਾ ਅੰਤ ਚ ਰਸੌਲੀ ਸੀ ਇਹ ਕਿੰਨੇ ਚਿਰ ਤੋਂ ਪ੍ਰੋਬਲਮ ਸੀ ਇਹ ਪ੍ਰੋਬਲਮ ਉਹਨਾਂ ਨੂੰ ਵੈਸੇ 4 ਸਾਲ ਤੋਂ ਅਜੇ ਦਸੌਲੀ ਦੀ ਅੱਛਾ ਤੇ ਦਵਾਈ ਹੈਲੋਪੈਥੀ ਕਦੀ ਕਿਤੇ ਉਹ ਜਿੱਥੋਂ ਵੀ ਦੱਸ ਪੈਂਦੀ ਉੱਥੋਂ ਆਪਾਂ ਵੀ ਖਾਂਦੇ ਰਹੇ ਆ ਹੋਮੋਪੈਥੀ ਦਵਾਈ ਫਿਰ ਆਪਾਂ ਨੂੰ ਕੀ ਨੇ ਕਿਹਾ ਕਿ ਉਹਦੇ ਨਾਲ ਰਿਮੂਵ ਹੋ ਜਾਂਦੀ ਹੈ ਰਸੌਲੀnger ਪਰ ਨਹੀਂ ਕੋਈ ਮਸਲਾ ਹੱਲ ਨਹੀਂ ਹੋਇਆ ਫਿਰ ਇਸ ਤਰ੍ਹਾਂ ਕਿਸ ਪ੍ਰੋਗਰਾਮ ਚ ਮੇਰੇ ਵੀਰ ਦੇ ਜਿਹੜੇ ਸੱਜਣ ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਪੰਜ ਜੂਸ ਦਾ ਜਿਹੜਾ ਪੈਕ ਆਉਂਦਾ ਵਾ ਵੇ ਤੁਸੀਂ ਜਰੂਰ ਵਰਤੋ ਇਹਦੇ ਨਾਲ weight ਵੀ lose ਹੋਏਗਾ ਰਸੌਲੀ ਵੀ ਰਿਮੂਵ ਹੋਏਗੀ thyroid ਵੀ ਠੀਕ ਹੋਏਗਾ ਉਹਨੂੰ thyroid ਦੀ ਪ੍ਰੋਬਲਮ ਵੀ ਹੈਗੀ ਆ ਤੇ thyroid ਦਾ ਕਰਕੇ ਜਿਹੜਾ ਉਹਦਾ ਸਰੀਰ ਹੈ ਨਾ ਬਹੁਤ ਚਮੜੀ ਸਖਤ ਤੇ ਆਕੜੀ ਆਕੜੀ ਜੀ ਰਹਿੰਦੀ ਸੀ ਉਹਨੇ ਜੂਸ ਲੈਣ ਤੋਂ ਬਾਅਦ 40 45 ਦਿਨ ਬਾਅਦ ਜਿਹੜਾ ਉਹ ਕਾਫੀ ਜਾਨੀ ਕਿ ਠੀਕ ਆ ਪ੍ਰੋਬਲਮਾਂ 50% ਮੈਂ ਮੰਨਦਾ ਕਿ ਸਾਰੀਆਂ ਪ੍ਰੋਬਲਮਾਂ ਜਿਹੜੇ ਠੀਕ ਹੋ ਚੁੱਕੀਆਂ ਬਾਕੀ ਜਿਹੜੀ ਰਸੌਲੀ ਉਹਦਾ ਟੈਸਟ ਕਰਾ ਕੇ ਪਤਾ ਲੱਗੂਗਾ ਤੇ ਇਸ ਤੋਂ ਪਹਿਲਾਂ ਤੁਸੀਂ ਕਿੰਨਾ ਪੈਸਾ ਲਾ ਚੁੱਕੇ ਸੀ ਪਹਿਹਾ ਜਿੱਥੇ ਵੀ ਦੱਸ ਪੈਂਦੀ ਕੋਈ ਮੈਂ ਜ਼ਿਆਦਾ ਨਹੀਂ ਚਲੋ 60-70000 ਰੁਪਇਆ ਜਿਹੜਾ ਉਹ ਹਸਪਤਾਲਾਂ ਜੋ ਟੈਸਟ ਕਰਾ ਲਓ ਦਵਾਈ ਲੈ ਲਓ ਫਿਰ 3 ਮਹੀਨੇ ਬਾਅਦ ਫਿਰ ਚੇਂਜ ਕਰ ਲਓ ਜਿੱਥੇ ਕੋਈ 10 ਪਾਉਂਦਾ ਹੀ ਬਾਕੀ ਲਾਸਟ ਤੇ ਉਹ ਹੋਮੋਪੈਥੀ ਦਵਾਈ ਜਿਹੜੀ ਉਹ ਮੈਂ 2 ਸਾਲੀ ਤਕਰੀਬਨ ਹੋਈ ਹੈ ਮੈਨੂੰ ਕਹਿੰਦੇ ਸੀ ਕਿ 3 ਮਹੀਨੇ ਬਾਅਦ ਰਿਮੂਵ ਹੋ ਜੂਗੀ ਹੁਣ ਕਿੰਨਾ ਫਰਕ ਆਪਦਾ ਤੁਹਾਨੂੰ ਸਿੱਕ ਪੈ ਗਿਆ ਇਹ 50% ਜਿਹੜਾ ਉਹ ਘਰਦਿਆਂ ਨੂੰ ਫਰਕ ਪੈ ਚੁੱਕਾ ਵਾ ਘਰ ਦੇ ਖੁਦ ਕਹਿੰਦੇ ਆ ਕਿ ਮੈਨੂੰ ਜਿਹੜਾ ਆਪਣਾ ਸਰੀਰ ਉਹ ਬਹੁਤ ਹਲਕਾ ਹਲਕਾ ਮਹਿਸੂਸ ਹੋ ਰਿਹਾ ਵਾ ਨਹੀਂ ਤੇ ਪਹਿਲਾਂ ਮੰਜੇ ਤੇ ਹੀ ਪੈ ਰਹਿੰਦੇ ਕੰਮ ਨੂੰ ਦਿਲ ਨਹੀਂ ਕਰਦਾ ਉਹਨਾਂ ਦਾ ਤੇ ਹੁਣ ਉਹ ਕੰਮ ਕਰਦੇ ਜਿੰਨੇ ਕਿ ਥੋੜਾ ਬੋਧਾ ਚਲੋ ਗਰਮੀ ਦਾ ਕਰਕੇ ਉਹ ਰੈਸਟ ਕਰ ਲੈਂਦੇ ਵੈਸੇ ਥਕਾਵਟ ਜਿਹੜੀ ਬਹੁਤ ਘੱਟ ਹੁੰਦੀ ਹਨੂੰ ਕਾਫੀ ਫਰਕ ਲੱਗਾ ਤਾਂ ਤੁਸੀਂ ਅੱਜ ਦੂਸਰਾ ਪੈਗ ਲੈਣੋਂ ਆਤੇ ਆਏ। ਹਾਂਜੀ ਜੀ ਅੱਜ ਇਹ ਫਰਕ ਲੱਗਾ ਫੇਰ ਹੀ ਦੂਸਰੀ ਵਾਰ ਆਏ ਆ ਨੀ ਤੇ ਦੂਸਰੀ ਵਾਰ ਮੈਂ ਕੀ ਲੈਣ ਆਉਣਾ ਹੀ ਜੇ ਫਰਕ ਨਾ ਹੁੰਦਾ ਤੇ। ਓਕੇ। ਬਹੁਤ ਵਧੀਆ ਫਰਕ। ਜਿਹੜੇ ਵੀਰ ਭੈਣ ਤੁਹਾਡੀ ਇਹ ਸੁਣ ਰਿਹਾ ਹੈ ਇਸ ਗੱਲ ਨੂੰ ਤੇ ਉਹਨਾਂ ਨੂੰ ਕੀ ਸੁਨੇਹ ਜਣਾਉਣਾ ਚਾਹੁੰਦੇ ਜੀ? ਉਹਨਾਂ ਨੂੰ ਇਹ ਜੀ ਮੈਂ ਇਹੋ ਸੰਦੇਸ਼ ਦੇਣਾ ਚਾਹੁੰਨਾ ਵਾਂ ਕਿ ਨਾ ਉਜੜੋ ਕਵੇਂ ਅੰਗਰੇਜ਼ੀ ਦਵਾਈਆਂ 'ਚ ਜਿਹੜੇ 5 ਜੂਸ ਆ ਇਹਨਾਂ ਨੂੰ ਇੱਕ ਵਾਰੀ ਜ਼ਰੂਰ ਵਰਤ ਕੇ ਵੇਖੋ। ਤੁਸੀਂ ਖੁਦ ਆਪਣੇ ਮੂੰਹ ਕਹੋਗੇ ਕਿ ਸਾਡਾ ਜਿਹੜਾ ਭਲਾ ਹੋ ਗਿਆ ਵਾ। ਇਹ ਭਲੇ ਦਾ ਜਿਹੜਾ ਇਹ ਮਿ ਇਹਦੇ ਵਿੱਚ ਪੰਜ ਜੂਸ ਜਿਹੜੇ ਆਉਂਦੇ ਆ ਇਹਨੂੰ ਜ਼ਰੂਰ ਵਤ ਕੇ ਵੇਖੋ ਇਹ ਬਾਡੀ ਸਰਵਿਸ ਆ ਨਾ ਕਿ ਕੋਈ ਦਵਾਈ ਆ ਓਕੇ ਜੀ ਥੈਂਕ ਯੂ ਥੈਂਕ ਯੂ ਓਕੇ ਜੀ ਵਾਈਗੁਰ ਦੀ ਕਹਾ ਖਸਾ ਵਾਈਗੁਰ ਦੀ ਕਿਮਤ ਹੈ